ਮੰਮੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਤੂੰ ਬੈਠ, ਮੈਂ ਤੇਰੇ ਲਈ ਪਾਣੀ ਲੈ ਕੇ ਆਈ। ਮੰਮੀ, ਪਾਣੀ ਤੁਸੀਂ ਕਿਉਂ? ਕੀ ਗੱਲ, ਭਾਬੀ ਕਿੱਥੇ ਆ? ਉਹ ਆਪਣੇ ਪੇਕੇ ਗਈ ਹੈ ਪੁੱਤ। ਕੀ ਗੱਲ ਮੰਮੀ, ਜਦੋਂ ਵੀ ਮੈਂ ਆਨੀ ਆ ਭਾਬੀ ਪੇਕੇ ਗਈ ਹੁੰਦੀ ਆ। ਮਹੀਨੇ 'ਚ ਦਸ ਗੇੜੇ ਤਾਂ ਮੈਂ ਮਾਰ ਜਾਂਦੀ ਆ, ਸਬੱਬ ਨਾਲ ਮਸੀਂ ਮਿਲਦੀ ਆ ਕਿਤੇ। ਤੁਸੀਂ ਇਹਨੂੰ ਕੁਝ ਕਹਿੰਦੇ ਕਿਉਂ ਨਹੀਂ? ਕੀ ਕਹੀਏ ਦੱਸ, ਅੱਜ ਕੱਲ ਕਿਸੇ ਨੂੰ ਕੁਛ ਕਹਿਣ ਦਾ ਜ਼ਮਾਨਾ ਨਹੀਂ, ਇਹ ਤਾਂ ਆਪਣੀ ਸਮਝ ਚਾਹੀਦੀ ਆ। ਹੁਣ ਤੂੰ ਆਪਣਾ ਹੀ ਦੇਖ ਲੈ, ਤੂੰ ਵੀ ਤਾਂ ਤੀਜੇ ਚੌਥੇ ਦਿਨ ਆਈ ਜਾਨੀ ਆ। ਅਸੀਂ ਤੈਨੂੰ ਆਉਣ ਤੋਂ ਨਹੀਂ ਰੋਕਦੇ ਧੀਏ, ਜੀ ਸਦਕੇ ਆ, ਤੇਰਾ ਆਪਣਾ ਘਰ ਹੈ, ਪਰ ਵਿਆਹ ਤੋਂ ਬਾਅਦ ਤੇਰੀਆਂ ਜ਼ਿੰਮੇਵਾਰੀਆਂ ਆਪਣੇ ਸਹੁਰੇ ਘਰ ਲਈ ਵੱਧ ਨੇ। ਹੁਣ ਤੂੰ ਆਪ ਦੇਖ, ਤੇਰੀ ਸੱਸ ਕਿੰਨੀ ਬਿਮਾਰ ਸੀ ਤੇ ਤੇਰਾ ਫਰਜ਼ ਬਣਦਾ ਸੀ ਉਹਦੀ ਦੇਖਭਾਲ ਕਰਨੀ। ਲੈ, ਉਹ ਕਿਹੜਾ ਕੁਛ ਕਹਿੰਦੀ ਆ? ਚਲੋ ਤਾਂ ਨਹੀਂ ਕਹਿੰਦੇ ਪੁੱਤ, ਪਰ ਮਾਪਿਆਂ ਦਾ ਤਾਂ ਆਪਣੀ ਧੀ ਨੂੰ ਸਮਝਾਉਣਾ ਬਣਦਾ ਕਿ ਨਹੀਂ? ਵਿਆਹ ਤੋਂ ਬਾਅਦ ਧੀਆਂ ਦੇ ਦੋ ਘਰ ਹੁੰਦੇ ਨੇ, ਦੋਹਾਂ ਘਰਾਂ ਦੇ ਜੀਆਂ ਨੂੰ ਬਰਾਬਰ ਇੱਜ਼ਤ ਦੇਣੀ ਨੂੰਹ ਤੇ ਧੀ ਦਾ ਪਹਿਲਾ ਫਰਜ਼ ਹੈ। ਜੇ ਤੂੰ ਉਹਨਾਂ ਦੇ ਦੁੱਖ ਸੁੱਖ 'ਚ ਸਾਥ ਨਹੀਂ ਦਿੰਦੀ ਤਾਂ ਆਪਣੀ ਭਾਬੀ ਤੋਂ ਕੀ ਆਸ ਰੱਖਦੀ ਹੈ ਪੁੱਤ? ਹਾਂ ਮੰਮੀ, ਮੈਂ ਸਮਝ ਗਈ। ਜੇ ਤੂੰ ਸਮਝ ਗਿਆ ਨਾ ਪੁੱਤ, ਤਾਂ ਤੇਰੀ ਭਾਬੀ ਨੇ ਆਪੇ ਸਮਝ ਜਾਣਾ।